ਤੇ ਆ ਮੈਂ ਰਿਕੁਐਸਟ ਕਰਦਾ ਕਿ ਜਿੰਨਾ ਵੱਧ ਤੋਂ ਵੱਧ ਪੇ ਕਰਾਂਗਾ, ਸ਼ੁਰੂਆਤ ਸਭ ਤੋਂ ਪਹਿਲਾਂ ਮੈਂ ਕਰਾਂਗਾ, ਠੀਕ ਹੈ ਜੀ, ਤੁਸੀਂ ਮੇਰਾ ਸਾਥ ਦਿਓ। ਜਿਹੜਾ ਮੈਂ ਵੀ ਕਹਿੰਦਾ ਕਿ ਜੇ ਮੇਰਾ ਕੋਈ ਟੈਕਸ ਆ ਜਾਂ ਕੋਈ ਮੇਰਾ ਨਕਸ਼ਾ ਵਾ, ਸ਼ੁਰੂਆਤ ਸਭ ਤੋਂ ਪਹਿਲਾਂ ਮੈਂ ਕਰਾਂਗਾ। ਇਹ ਨਹੀਂ ਕਿ ਵੀ ਮੈਂ ਨਹੀਂ ਕਰਾਂਗਾ ਤੇ ਮੈਂ ਦੂਜਿਆਂ ਨੂੰ ਕਹੀ ਜਾਵਾਂ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਾਂਗਾ ਤੇ ਸਾਰੇ ਜਾਣੇ ਇਸ ਚੀਜ਼ ਤੇ ਆਪਾਂ ਪਹਿਰਾ ਦਈਏ।
ਹਾਂਜੀ ਪ੍ਰਧਾਨ ਜੀ, ਅੱਜ ਸਮੂਹ ਪੱਤਰਕਾਰ ਭਾਈਚਾਰੇ ਨਾਲ ਮੀਟਿੰਗ ਕੀਤੀ ਗਈ ਆ, ਕੀ ਕੀ ਮੁੱਦਿਆਂ ਤੇ ਗੱਲਬਾਤ ਹੋਈ ਹੈ ਜੀ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪ੍ਰੈਸ ਕਲੱਬ ਨਾਲ ਮੀਟਿੰਗ ਕੀਤੀ ਆ, ਉਹਨਾਂ ਨਾਲ ਕੰਮਾਂ ਕਾਰਾਂ ਦੇ ਵੇਰਵੇ ਜਿਹੜੇ ਸਾਂਝੇ ਕੀਤੇ ਗਏ ਆ ਅਤੇ ਹੋਰ ਵੀ ਜਿਹੜੀਆਂ ਉਹਨਾਂ ਵੱਲੋਂ ਵੀ ਕੋਈ ਸ਼ਰਤਾਂ ਸੀਗੀਆਂ, ਗੱਲਾਂ ਸੀਗੀਆਂ, ਉਹਨਾਂ ਵੱਲੋਂ ਵੀ ਰੱਖੀਆਂ ਗਈਆਂ ਨੇ ਅਤੇ ਆਪਾਂ ਉਹਨਾਂ ਦੇ ਜੀ ਆਇਆਂ ਨੂੰ ਸਿਰ ਮੱਥੇ ਆ ਅਤੇ ਹਰ ਗੱਲ ਆਪਾਂ ਜਿਹੜੀ ਉਹਨਾਂ ਦੀ ਕਬੂਲ ਕਰਾਂਗੇ।
ਜੀ। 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 ਜੀ, ਕਿਹੜੇ ਕਿਹੜੇ ਮੁੱਦਿਆਂ 'ਤੇ ਜਿਹੜੀ ਵਿਚਾਰ ਚਰਚਾ ਹੋਈ ਹੈ ਜੀ?
ਅਤੇ ਸਭ ਤੋਂ ਪਹਿਲਾਂ ਸਫਾਈ ਦੇ ਮੁੱਦੇ 'ਤੇ ਹੀ ਸਾਰਿਆਂ ਨੂੰ ਪਤਾ ਕਿ ਮੱਲਾਂ ਵਾਲੇ ਸਫਾਈ ਦੀ ਸਭ ਤੋਂ ਵੱਡੀ ਮੇਨ ਦਿੱਕਤ ਆ ਜੀ।
ਜੀ।
ਹੁਣ ਉਸ ਚੀਜ਼ ਦੇ ਵਿੱਚ ਹਾਲੇ ਓਨਾ ਟਾਈਮ ਜਿੰਨਾ ਟਾਈਮ ਦੇ ਆਪਾਂ ਬੈਠੇ ਹਾਂ, ਤਕਰੀਬਨ ਲਗਾਤਾਰ ਮਖੂ ਰੋਡ 'ਤੇ ਸਭ ਨੂੰ ਹੀ ਦਿਖ ਰਿਹਾ ਵਾ ਜਦੋਂ ਟਰਾਲੀਆਂ ਭਰ ਭਰ ਕੇ ਜਾਣ ਡੀਆਂ ਗੰਦਗੀ ਦੀਆਂ ਅਤੇ ਵੀ ਨਿਕਾਸੀ ਹੋਣੀ ਸ਼ੁਰੂ ਹੋ ਗਈ ਆ, ਰੋਡਾਂ ਤੋਂ ਪਾਣੀ ਸੁੱਕ ਚੁੱਕਾ ਵਾ।
ਜੀ ਜੀ। ਜੀ।
ਕਿਤੇ ਕੋਈ ਇੱਕ ਦੋ ਥਾਵਾਂ 'ਤੇ ਮੇਜਰ ਜਿੱਥੇ ਸੀਵਰੇਜ ਬਹੁਤ ਛੋਟੇ ਪਹਿਲਾਂ ਪਾਏ ਹੋਏ ਆ, ਕੋਈ 8 ਇੰਚੀ ਪਾਇਆ, ਕੋਈ 6, ਉੱਥੇ ਜ਼ਿਆਦਾ ਦਿੱਕਤ ਆ ਰਹੀ ਹੈ ਕਿ ਉਹ ਸੀਵਰੇਜ ਬਲੋਕ ਹੋ ਗਿਆ ਵਾ ਫਿਰੋਜ਼ਪੁਰ ਰੋਡ ਵਾਲਾ।
ਜੀ। ਜੀ।
ਫਿਰ ਉੱਥੇ ਆਪਾਂ MLA Shri Naresh Kataria ਜੀ ਸਾਹਿਬ ਨਾਲ ਗੱਲਬਾਤ ਕੀਤੀ ਆ ਅਤੇ ਉਹਨਾਂ ਨੇ ਆਪਣਾ ਨਾਲੇ ਦਾ ਪ੍ਰੋਜੈਕਟ ਇੱਕ ਪਾਸ ਕਰਾ ਕੇ ਦਿੱਤਾ ਵਾ ਅਤੇ ਉਹ ਆਪਾਂ ਕੱਲ੍ਹ ਨੂੰ ਸ਼ੁਰੂ ਕਰਨ ਜਾ ਰਹੇ ਹਾਂ ਉੱਥੇ, ਕਿਉਂਕਿ STP plant ਵੀ ਆਪਣਾ ਮਨਜ਼ੂਰ ਹੋ ਚੁੱਕਿਆ।
ਜੀ। ਜੀ।
ਨਾਲਾ ਬਣਾਉਣ ਦਾ ਕਾਰਨ ਇਹ ਆ ਕਿ STP plant ਦੀ ਮਨਜ਼ੂਰੀ ਮਿਲਦਿਆਂ ਹਾਲੇ ਕੋਈ ਟਾਈਮ ਵੀ ਲੱਗ ਸਕਦਾ ਵਾ, ਕਿੰਨਾ ਟਾਈਮ ਲੱਗਦਾ ਉਹਦੀ ਫਿਰ ਜ਼ਿਆਦਾ ਆਪਾਂ ਵੇਟ ਨਹੀਂ ਕਰ ਸਕਦੇ ਗੇ।
ਜੀ।
ਇਸ ਕਰਕੇ ਆਪਾਂ ਇੱਕ ਵਾਰੀ ਓਪਨਲੀ ਉੱਥੇ ਨਾਲਾ ਡਰੇਨ ਬਣਵਾ ਦੇਣ ਲੱਗੇ ਹਾਂ ਕਿ ਜਿਹੜੀ ਲੋਕਾਂ ਨੂੰ ਦਿੱਕਤ ਆ ਉਹ ਬਿਲਕੁਲ ਉਹਨਾਂ ਦੀ ਖਤਮ ਹੋ ਜਾਵੇ।
ਜੀ।
ਫਿਰ
ਸਿਹਤ ਸੇਵਾਵਾਂ ਦੀ ਜੇ ਗੱਲ ਕਰੀਏ ਤਾਂ?
ਸਿਹਤ ਸੇਵਾਵਾਂ ਦੀ ਵੀ ਇਹ ਗੱਲ ਕਹੀ ਗਈ ਉਹਨਾਂ ਵੱਲੋਂ ਕਿ ਵੀ ਆਪਣਾ ਵੀ ਨਾਈਟ ਟਾਈਮ ਕੋਈ ਉੱਥੇ ਡਾਕਟਰ ਨਹੀਂ ਕੋਈ ਹੁਣ ਪ੍ਰਬੰਧ ਹੁੰਦਾ ਗਾ, ਵੀ ਆਪਣੇ ਸਿਵਲ ਹਸਪਤਾਲ ਦੇ ਵਿੱਚ ਬਹੁਤ ਵੱਡੀ ਦਿੱਕਤ ਆ।
ਜੀ।
ਉਹ ਵੀ ਮੈਂ MLA ਸਾਹਿਬ ਸ਼੍ਰੀ ਨਰੇਸ਼ ਕਟਾਰੀਆ ਇਹਨਾਂ ਨਾਲ ਗੱਲ ਰੱਖਾਂਗਾ ਅਤੇ ਜਲਦ ਤੋਂ ਜਲਦ ਉੱਥੇ ਡਾਕਟਰ ਅਵੇਲੇਬਲ ਜਿਹੜੇ ਨਾਈਟ ਟਾਈਮ ਡਿਊਟੀ 'ਤੇ ਹੋਣ।
ਜੀ।
ਅਤੇ ਨਾਲੇ ਮੱਲਾਂ ਵਾਲੇ ਹਲਕੇ ਨੂੰ ਇਕੱਲਾ 13 ਵਾਰਡ ਨਹੀਂ ਗੇ, ਨਾਲ ਆਪਣੇ ਕਾਫੀ ਪਿੰਡ ਵੀ ਪੈਂਦੇ ਆ ਜਿਹੜੇ ਮੱਲਾਂ ਵਾਲੇ ਤੱਕ ਸੀਮਿਤ ਰਹਿੰਦੇ ਆ ਅਤੇ ਉਹਨਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ ਇਸ ਚੀਜ਼ ਦੀ, ਨਾਈਟ ਟਾਈਮ ਕਿਸੇ ਡਾਕਟਰ ਦੀ ਲੋੜ ਆ ਜਾਂ ਕੋਈ, ਅਤੇ ਉਹਦਾ ਆਪਾਂ ਜਲਦੀ ਤੋਂ ਜਲਦੀ ਆਪਾਂ ਮਨਜ਼ੂਰੀ ਕਰਵਾਵਾਂਗੇ ਡਾਕਟਰ।
ਜੀ ਜੀ। ਜੀ।
ਤਕਰੀਬਨ ਸੁੱਕੇ ਗਿੱਲੇ ਕੂੜੇ ਦੀ ਦਿੱਕਤ ਆਉਂਦੀ ਹੈ ਜ਼ਿਆਦਾ, ਅਤੇ ਉਹ ਅੱਜ ਵੀ ਮੈਂ ਮੀਟਿੰਗ ਕੀਤੀ ਅਰਲੀ ਮੋਰਨਿੰਗ ਸਫਾਈ ਕਰਮਚਾਰੀਆਂ ਨਾਲ, ਡਿਊਟੀਆਂ ਕੁਛ ਚੇਂਜ ਕੀਤੀਆਂ ਵਾ ਉੱਥੇ ਅਤੇ ਠੀਕ ਆ, ਅੱਗੇ ਨਾਲੋਂ ਇੰਪਰੂਵ ਬਹੁਤ ਹੋ ਗਿਆ ਵਾ ਅਤੇ ਹਾਲੇ ਕੋਈ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਹੋਰ ਵੀ ਲੱਗ ਸਕਦਾ ਵਾ ਅਤੇ ਜਲਦ ਤੋਂ ਜਲਦ ਜਾਣੀ ਕਿ ਇਸ ਚੀਜ਼ 'ਤੇ ਕੰਮ ਕੀਤੇ ਜਾਣਗੇ।
ਜੀ। ਜੀ।
ਫਿਰ ਆਪਣੇ SDM ਸਾਹਿਬ ਨਾਲ ਵੀ ਗੱਲ ਹੋਈ ਸੀ ਬੱਸ ਸਟੈਂਡ ਨੂੰ ਲੈ ਕੇ, ਉਹ ਵੀ ਇੱਕ ਦੋ ਦਿਨ ਤੱਕ ਮੀਟਿੰਗ ਕਰਕੇ ਤੇ ਬੱਸ ਸਟੈਂਡ ਦਾ ਵੀ ਕੰਮ ਜਲਦੀ ਤੋਂ ਜਲਦੀ ਸ਼ੁਰੂ ਹੋਊਗਾ, ਸਬ ਤਹਿਸੀਲ ਦਾ ਵੀ ਸ਼ੁਰੂ ਹੋਊਗਾ। MLA ਸਾਹਿਬ ਨਾਲ ਵੀ ਮੀਟਿੰਗ ਹੋਈ ਹੈ ਤੇ ਜਲਦ ਤੋਂ ਜਲਦ ਆਪਣੇ ਸਾਰੇ ਕੰਮ ਸ਼ੁਰੂ ਹੋ ਜਾਣਗੇ ਜੀ।
ਟ੍ਰੈਫਿਕ ਨੂੰ ਲੈ ਕੇ ਬੜੀ ਸਮੱਸਿਆ ਆਉਂਦੀ ਦੁਕਾਨਦਾਰਾਂ ਵੱਲੋਂ, ਜਾਂ ਕਿਹਾ ਜਾ ਸਕਦਾ ਹੈ ਕਿ ਇੱਕ ਇਲਜ਼ਾਮ ਜ਼ਰੂਰ ਲੱਗਦਾ ਹੈ, ਜਾਂ ਰੇਹੜੀਆਂ ਵਾਲਿਆਂ ਦਾ ਕੋਈ ਪ੍ਰਬੰਧ ਕੀਤਾ ਜਾਊਗਾ ਜੀ?
ਟ੍ਰੈਫਿਕ ਦੀ ਮੈਂ ਸਾਰੇ ਪਹਿਲਾਂ ਨਗਰ ਪੰਚਾਇਤ ਮੱਲਾਂ ਵਾਲੇ ਨਿਵਾਸੀਆਂ ਨੂੰ ਬੇਨਤੀ ਕਰਦਾ ਵਾਂ ਆਪਦੇ ਵੱਲੋਂ ਕਿ ਜਿਨ੍ਹਾਂ ਨੇ 10-10 ਫੁੱਟ ਦੁਕਾਨਾਂ ਅੱਗੇ ਵਧਾਈਆਂ ਵਾ ਤੇ ਉਹਨਾਂ ਨੂੰ 2 ਜਾਂ 3 ਫੁੱਟ ਤੱਕ ਆਪਾਂ ਛੋਟ ਦਿੰਦੇ ਹਾਂ। ਜਿਨ੍ਹਾਂ 10-10 ਫੁੱਟ ਵਧਾਈਆਂ ਵਾ, ਤੇ ਬੇਨਤੀ ਕਰਦਾ ਵਾਂ ਕਿ ਵੀ ਆਪਾਂ ਉਹ ਜਿਹੜੀ ਜਗ੍ਹਾ ਵਾ ਉਹ ਸਾਰੀ ਛੱਡੀਏ ਤੇ ਨਾਲੇ ਜਿਹੜਾ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਸਭ ਤੋਂ ਵੱਡੀ ਮੱਲਾਂ ਵਾਲੇ ਪ੍ਰੋਬਲਮ ਆਉਂਦੀ ਆ ਤੇ ਉਹ ਚੀਜ਼ ਦਾ ਨਾਲੇ ਹੱਲ, ਜਿਹੜੀਆਂ ਦੁਕਾਨਾਂ ਅੱਗੇ ਰੇਹੜੀਆਂ ਲਗਵਾਉਂਦੇ ਆ ਵੀ ਆਪ ਖਰਚਾ ਪਾਣੀ ਲੈਂਦੇ ਆ ਕਿ ਰੇਹੜੀ ਲਾ ਲਓ ਇੱਥੇ ਤੁਸੀਂ, ਆਪਾਂ ਰੇਹੜੀ ਵਾਸਤੇ ਵੀ ਰੇਹੜੀ ਮਾਰਕੀਟ ਦਾ ਜਲਦੀ ਹੱਲ ਕਰਨ ਜਾ ਰਹੇ ਹਾਂ ਕਿ ਵੀ ਆਪਾਂ ਇੱਕ ਜਗ੍ਹਾ 'ਤੇ ਸਾਰੇ ਜਿੰਨੇ ਵੀ ਆਪਣੇ ਕੋਈ ਖਰੀਦਦਾਰ ਹੋਣਗੇ, ਗ੍ਰਾਹਕ ਵਗੈਰਾ ਹੋਣਗੇ, ਉਹਨਾਂ ਨੂੰ ਵੀ ਈਜ਼ੀ ਹੋ ਜਾਊਗਾ ਕਿ ਉਹ ਇੱਕ ਜਗ੍ਹਾ ਤੋਂ ਖੜ੍ਹ ਕੇ ਇੱਕੋ ਰੇਹੜੀ ਮਾਰਕੀਟ ਤੋਂ ਆਪਦੀ ਜਿਹੜੀ ਵੀ ਚੀਜ਼ ਲੈਣੀ ਉਹ ਲੈ ਸਕਦੇ ਆ। ਉਸ ਚੀਜ਼ 'ਤੇ ਵੀ ਅਸੀਂ ਪਲੈਨਿੰਗ ਕਰ ਰਹੇ ਹਾਂ ਬਹੁਤ ਜਲਦੀ ਕਿ ਵੀ ਆਪਾਂ ਹੱਲ ਕਰੀਏ ਉਹਦਾ। ਇੱਕੋ ਬੇਨਤੀ ਮੈਂ ਹੋਰ ਤੁਹਾਡੇ ਜ਼ਰੀਏ ਮੀਡੀਆ ਥਰੂ ਸਾਰੇ ਲੋਕਾਂ ਤੱਕ ਮੈਸੇਜ ਪਹੁੰਚਾਉਣਾ ਚਾਹੁੰਦਾ ਵਾਂ ਕਿ ਵੀ ਆਪਾਂ ਜਿਹੜੀ ਪਾਣੀ ਦੀ ਵੇਸਟੇਜ ਆ ਵੀ ਇਹਨੂੰ ਥੋੜ੍ਹਾ ਜਿਹਾ ਬੰਦ ਕਰੀਏ, ਕਿ ਜਿਨ੍ਹਾਂ ਦੇ ਗੇਟ ਵਾਲ ਨਹੀਂ ਲੱਗੇਗੇ, ਜੇ ਕੋਈ ਅਸਲੋਂ ਗੇਟ ਵਾਲ ਵੀ ਨਹੀਂ ਲਵਾ ਸਕਦਾ, ਉਹ ਵੀ ਸਾਨੂੰ ਦੱਸੇ ਕਿ ਵੀ ਅਸੀਂ ਗੇਟ ਵਾਲ ਵੀ ਨਹੀਂ ਲਵਾ ਸਕਦੇ ਗੇ, ਤੇ ਨਹੀਂ ਤਾਂ ਸਾਨੂੰ ਸਖਤੀ ਉਹਦੇ 'ਤੇ ਕਰਨੀ ਪਊਗੀ। ਅਸੀਂ ਕਨੈਕਸ਼ਨ ਵੀ ਕੱਟਣੇ ਪਏ, ਅਸੀਂ ਕਨੈਕਸ਼ਨ ਕੱਟਾਂਗੇ। ਪਰ ਇਹ ਬੇਨਤੀ ਹੈ ਕਿ ਵੀ ਆਪਾਂ ਪਾਣੀ 'ਤੇ ਥੋੜ੍ਹਾ ਜਿਹਾ ਧਿਆਨ ਕਰੀਏ। ਹਰ ਜਗ੍ਹਾ 'ਤੇ ਆਪਾਂ ਕਿਸੇ ਦੂਜੇ ਬੰਦੇ ਨੂੰ ਨਹੀਂ ਬਲੇਮ ਕਰ ਸਕਦੇ ਕਿ ਵੀ ਯਾਰ ਵੀ ਇਹ ਪਾਣੀ ਖੜ੍ਹਦਾ ਰੋਡਾਂ 'ਤੇ, ਉਹ ਪਾਣੀ ਇੰਨਾ ਜ਼ਿਆਦਾ, 4 ਇੰਚ ਦੀ ਮੋਟਰ ਸਾਰਾ ਦਿਨ ਚੱਲੀ ਜਾਵੇ ਤੇ 8 ਕਿੱਲੇ ਜਗ੍ਹਾ ਭਰ ਦਿੰਦੀ ਆ, 10 ਕਿੱਲੇ। ਤੇ ਇੱਥੇ ਆਪਾਂ ਨੂੰ ਦਿੱਕਤ ਹੀ ਇਹ ਬਈ ਜਦੋਂ 4 ਇੰਚ ਦੀ ਮੋਟਰ ਸਾਰਾ ਦਿਨ ਇੱਕ ਚੱਲੀ ਜਾਵੇ ਤੇ ਵੀ ਇੰਨਾ ਪਾਣੀ ਪਿੱਛੋਂ ਜੇ ਟੂਟੀਆਂ 'ਚੋਂ ਹੀ ਆ ਰਿਹਾ ਵਾ ਤੇ ਫਿਰ ਆਪਾਂ ਨੂੰ ਦਿੱਕਤ ਆ ਰਹੀ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ, ਸਾਰੇ ਨਗਰ ਵਾਸੀਆਂ ਨੂੰ ਬੇਨਤੀ ਆ ਕਿ ਵੀ ਆਪਾਂ ਗੇਟ ਵਾਲ ਲਾ ਕੇ ਤੇ ਉਹਦਾ ਹੱਲ ਕਰੀਏ ਵੀ ਜੇ ਜ਼ਰੂਰਤ ਆ ਤੇ ਪਾਣੀ ਵਰਤੋ। ਜੇ ਗੇਟ ਵਾਲ ਲਾਓਗੇ ਤਾਂ ਸਾਡੇ ਵੱਲੋਂ ਭਲੇ 10 ਘੰਟੇ ਤੁਸੀਂ ਵਾਟਰ ਸਪਲਾਈ ਲੈ ਲਿਆ, 24 ਘੰਟੇ ਲੈ ਲਿਆ। ਗੇਟ ਸਾਨੂੰ ਮਜਬੂਰੀ 'ਚ ਮੋਟਰਾਂ ਮੁੜ ਕੇ ਬੰਦ ਕਰਾਉਣੀਆਂ ਪੈਂਦੀਆਂ, ਕਨੈਕਸ਼ਨ, ਵਾਟਰ ਸਪਲਾਈ ਬੰਦ ਕਰਾਉਣੀ ਪੈਂਦੀ, ਕਿਉਂਕਿ ਕਿਸੇ ਦੇ ਅੱਗੇ ਗੇਟ ਵਾਲ ਨਹੀਂ ਲੱਗਾ ਹੋਇਆ। ਤੇ ਇੱਕ ਪਲਾਸਟਿਕ ਦੇ ਲਿਫਾਫਿਆਂ ਵਾਸਤੇ ਵੀ ਮੈਂ ਕਹਿਣਾ ਚਾਹੁੰਦਾ ਵਾਂ ਕਿ ਵੀ ਜਿਹੜੇ ਦੁਕਾਨਦਾਰ ਆ, ਰਿਕੁਐਸਟ ਆ ਕਿ ਵੀ ਡਸਟਬਿਨ ਲਗਾਉਣ। ਡੋਰ ਟੂ ਡੋਰ ਸਵੇਰੇ ਕਰਦੇ ਆ ਸਾਰੇ ਸਾਡੇ ਕਰਮਚਾਰੀ, ਸਾਰੇ ਸਵੇਰੇ ਜਿੰਨੇ ਵੀ ਉਹਨਾਂ ਦੇ ਅੰਡਰ ਆਉਂਦੇ ਆ, ਹਰ ਏਰੀਆ ਸਾਰਾ ਕਵਰ ਕਰਦੇ, ਤੇ ਉਹਦੇ ਵਾਸਤੇ ਡਸਟਬਿਨ ਜ਼ਰੂਰ ਲਾਉਣ ਕਿ ਨਾਲਿਆਂ ਦੇ ਵਿੱਚ ਨਾ ਸੁੱਟੇ ਜਾਣ। ਕਿ ਬਹੁਤ ਵੱਡੀ ਦਿੱਕਤ ਆ ਰਹੀ ਹੈ ਪਲਾਸਟਿਕ ਦੇ ਲਿਫਾਫਿਆਂ ਤੋਂ। ਆਪਾਂ ਦੋਸ਼ ਸਾਰਾ ਸਫਾਈ ਵਾਲਿਆਂ ਨੂੰ ਨਹੀਂ ਦੇ ਸਕਦੇ ਗੇ, ਦੋਸ਼ ਆਪਦੇ ਸਿਰ ਵੀ ਥੋੜ੍ਹਾ ਬਹੁਤ ਲਈਏ ਆਪਾਂ ਕਿ ਵੀ ਸਾਡਾ ਵੀ ਦੋਸ਼ ਹੈਗਾ ਵੀ ਅਸੀਂ ਵੀ ਗਲਤੀਆਂ ਕਰਦੇ ਹਾਂ।
ਸ਼ਹਿਰ ਵਾਸੀਆਂ ਦੇ ਸਾਥ ਦੀ ਲੋੜ ਹੈ।
ਹਾਂਜੀ, ਹਾਂਜੀ, ਬਿਲਕੁਲ ਜੀ, ਉਹਨਾਂ ਦੇ ਆਪਾਂ ਨੂੰ ਤਾਂ ਸਹਿਯੋਗ ਦੀ ਬਹੁਤ ਲੋੜ ਆ ਕਿ ਵੀ ਤੁਸੀਂ ਸਾਥ ਦਿਓ ਤੇ ਇਹ ਸਾਰਾ ਕੁਝ ਮੇਨਟੇਨ ਹੋ ਜਾਊਗਾ।
ਇਕੱਲਾ ਬੰਦਾ ਨਹੀਂ ਵੱਡਾ ਹੁੰਦਾ, ਤੁਸੀਂ ਸਾਥ ਦਿਓਗੇ ਤੇ ਸਾਰਾ ਕੁਝ ਮੇਨਟੇਨ ਹੋ ਜਾਊ।
ਹੋਰ ਜਿਹੜੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦਿਓਗੇ, ਕੋਈ ਗੱਲਬਾਤ ਹੈ ਜੋ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ ਜੀ?
ਇੱਕ ਮੈਂ ਸਭ ਤੋਂ ਵੱਡੀ ਗੱਲ ਇਹ ਕਰਨੀ ਚਾਹੁੰਦਾ ਕਿ ਵੀ ਆਪਣੀ ਕਮੇਟੀ ਨੂੰ ਸੀ ਕਲਾਸ ਦੇ ਵਿੱਚ ਰੱਖਿਆ ਗਿਆ ਵਾ। ਉਸਦਾ ਸਭ ਤੋਂ ਵੱਡਾ ਕਾਰਨ ਇਹ ਕਿ ਵੀ ਆਪਾਂ ਟੈਕਸ ਨਹੀਂ ਪੇ ਕਰਦੇ ਗੇ। ਜੇ ਕੋਈ ਦੁਕਾਨਦਾਰ ਆਪਣਾ ਕੋਈ ਘਰ ਬਣਾਉਂਦਾ ਵਾ ਜਾਂ ਆਪਣਾ ਜਿਹੜੀ ਕਮੇਟੀ ਹੁੰਦੀ ਹੈ ਨਾ ਜੀ, ਇਹ ਟੈਕਸ ਬੇਸਿਸ 'ਤੇ, ਨਕਸ਼ਿਆਂ ਦੇ ਬੇਸ 'ਤੇ ਹੀ ਜਿਹੜੀਆਂ ਤਨਖਾਹਾਂ ਦੇਣੀਆਂ ਜਾਂ ਆਪਣਾ ਜਿਹੜਾ ਬਜਟ ਹੁੰਦਾ ਵਾ, ਉਹ ਕਵਰ ਅਪ ਆਪਣੇ ਟੈਕਸ ਹੀ ਕਰਦੇ ਆ।
ਜੀ ਜੀ।
ਠੀਕ ਹੈ ਜੀ। ਅਤੇ ਇੱਕ ਨਾਲ ਮੈਂ ਪੈਟਰੋਲ ਪੰਪ ਵਾਲੇ ਵੀ ਭਰਾਵਾਂ ਨੂੰ ਕਹਾਂਗੇ ਕਿ ਤੁਸੀਂ ਵੀ ਥੋੜ੍ਹਾ ਬਹੁਤ ਧਿਆਨ ਕਰੋ ਕਿ ਵੀ ਆਪਾਂ ਇਹਨੂੰ ਵਧੀਆ ਸੁਧਾਰ ਕਰਨਾ ਵਾ। ਸਾਰਾ ਇੱਕ ਇੱਕ ਰੁਪਈਆ, ਇੱਕ ਇੱਕ ਰੁਪਈਆ ਸਾਰਾ ਜਿਹੜਾ ਕਿ ਵੀ ਤੁਸੀਂ ਜਿੱਥੇ ਮਰਜ਼ੀ ਹਿਸਾਬ ਲੈ ਸਕਦੇ, ਇੱਕ ਇੱਕ ਰੁਪਈਆ ਇੱਥੇ ਆਪਣਾ ਮੱਲਾਂ ਵਾਲੇ ਦੇ ਵਿੱਚ ਲੱਗੂਗਾ। ਅਤੇ ਮੈਂ ਇੱਕ ਜਿਹੜੇ ਨਕਸ਼ੇ ਆ ਜਾਂ ਕੋਠੀਆਂ ਜਾਂ ਦੁਕਾਨਦਾਰ ਆ ਜਿੰਨੇ ਵੀ, ਉਹ ਆਪਣਾ ਨਕਸ਼ਿਆਂ ਦੇ ਵੀ ਜਿਹੜੇ ਬਣਦੇ ਆ, ਜੋ ਵੀ NOC ਲੈਣੀ ਆ ਜਾਂ ਨਕਸ਼ਿਆਂ ਦੇ ਵੀ ਜਿਹੜੇ ਪੇ ਕਰਨ ਇੱਥੇ, ਅਤੇ ਵੱਧ ਤੋਂ ਵੱਧ ਕਲੈਕਸ਼ਨ, ਜਿੰਨੀ ਕਲੈਕਸ਼ਨ ਹੋਊਗੀ ਉਹ ਮੱਲਾਂ ਵਾਲੇ ਹੀ ਲੱਗਣੀ ਹੈ ਜੀ।
ਜੀ।
ਉਹ ਕਿਤੇ ਅਗਾਂਹ ਨਹੀਂ ਚਲੇ ਜਾਣੀ ਕਿ ਫਿਰ ਉਹਦਾ ਆਪਾਂ ਨੂੰ ਜੇ ਆਪਾਂ ਟੈਕਸ ਪੇ ਕਰਦੇ ਹਾਂ, ਗੌਰਮੈਂਟ ਆਪਾਂ ਨੂੰ 20 ਦਾ ਮੁੜ ਕੇ 100% ਕਰਕੇ ਦਿੰਦੀ ਆ।
ਜੀ ਜੀ।
ਹਾਂਜੀ, ਪਿੱਛੇ ਵੀ ਇਹ ਦਿੱਕਤ ਆਈ ਹੈ, ਇੱਕ 3 ਲੱਖ ਰੁਪਈਏ ਟੈਕਸ ਪਿੱਛੇ ਆਪਾਂ ਨੂੰ ਕੁਛ ਫੰਡ ਜਿਹੜੇ ਆ ਉਹ ਆਪਣੇ ਕੱਟੇ ਗਏ ਇਸ ਕਮੇਟੀ ਦੇ। ਅਤੇ ਮੈਂ ਰਿਕੁਐਸਟ ਕਰਦਾ ਕਿ ਜਿੰਨਾ ਵੱਧ ਤੋਂ ਵੱਧ ਪੇ ਕਰਾਂਗਾ, ਸ਼ੁਰੂਆਤ ਸਭ ਤੋਂ ਪਹਿਲਾਂ ਮੈਂ ਕਰਾਂਗਾ। ਠੀਕ ਹੈ ਜੀ, ਤੁਸੀਂ ਮੇਰਾ ਸਾਥ ਦਿਓ।
ਜੀ।
ਜਿਹੜਾ ਮੈਂ ਵੀ ਕਹਿੰਦਾ ਕਿ ਜੇ ਮੇਰਾ ਕੋਈ ਟੈਕਸ ਆ ਜਾਂ ਕੋਈ ਮੇਰਾ ਨਕਸ਼ਾ ਵਾ, ਸ਼ੁਰੂਆਤ ਸਭ ਤੋਂ ਪਹਿਲਾਂ ਮੈਂ ਕਰਾਂਗਾ। ਇਹ ਨਹੀਂ ਗਾ ਵੀ ਮੈਂ ਨਹੀਂ ਕਰਾਂਗਾ ਅਤੇ ਮੈਂ ਦੂਜਿਆਂ ਨੂੰ ਕਹੀ ਜਾਵਾਂ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਾਂਗਾ ਅਤੇ ਸਾਰੇ ਜਾਣੇ ਇਸ ਚੀਜ਼ 'ਤੇ ਆਪਾਂ ਪਹਿਰਾ ਦਈਏ ਅਤੇ ਤਾਂ ਕਿ ਆਪਾਂ ਜਿਹੜਾ ਮੱਲਾਂ ਵਾਲੇ ਨੂੰ ਵਧੀਆ ਇੱਕ ਨੰਬਰ 'ਤੇ ਆਪਾਂ ਬਣਾ ਸਕੀਏ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜਲਦ ਤੋਂ ਜਲਦ ਇਹ ਸਾਰਾ ਸੋਚੀਏ, ਸਾਰਾ ਕੰਮ ਕਰੀਏ।
ਜੀ। ਜੀ। ਜੀ, ਧੰਨਵਾਦ ਜੀ।
ਧੰਨਵਾਦ ਜੀ।